ਮਹਾਰਾਜ ਰਵਿਦਾਸ ਜੀ ਦਾ ਉਹਨੇ ਨਾਂ ਸੁਣ ਲਿਆ। ਕਹਿੰਦਾ ਏਡੀ ਮਹਿਮਾ, ਏਡਾ ਨਾਮ, ਇੰਨੇ ਰਾਜੇ ਮੁਰੀਦ ਸਭ, ਰਾਜੇ ਰਾਣੀਆਂ ਸਭ ਮੱਥਾ ਟੇਕਣ ਆਉਂਦੇ ਨੇ। ਉਹ ਕਹਿੰਦਾ ਨਾਲੇ ਤਾਂ ਹਰਿਦੁਆਰ ਇਸ਼ਨਾਨ ਕਰ ਆਊਂ, ਨਾਲੇ ਮੈਂ ਮਹਾਰਾਜ ਨੂੰ ਮਿਲ ਲਾਂਗਾ, ਰਵਿਦਾਸ ਮਹਾਰਾਜ ਨੂੰ ਵੇਖੀਏ ਤਾਂ ਸਹੀ ਕਿਹੋ ਜਿਹੇ ਨੇ, ਐਡਾ ਵੱਡਾ ਨਾਮ। ਕਹਿੰਦੇ ਆਪਣੇ ਪਿੰਡੋਂ ਤੁਰਿਆ ਉਹ ਸਾਧੂ, ਤੁਰਦਾ ਤੁਰਦਾ ਕਾਂਸ਼ੀ ਦੀ ਧਰਤੀ ਤੇ ਆ ਗਿਆ। ਸੁਣਿਓ, ਜਦੋਂ ਕਾਂਸ਼ੀ ਪਹੁੰਚਿਆ ਨਾ, ਕਾਂਸ਼ੀ ਆ ਕੇ ਐਂ ਬਹਿ ਗਿਆ। ਕਹਿੰਦੇ ਉੱਥੇ ਲੱਭਦਾ ਫਿਰਦਾ ਹੈ ਮਹਾਤਮਾ, ਲੱਭਦਾ ਫਿਰਦਾ। ਕੀ ਲੱਭਦਾ? ਮਹਾਰਾਜ ਦਾ ਸਥਾਨ, ਮਹਾਰਾਜ ਦਾ ਆਸ਼ਰਮ, ਰਵਿਦਾਸ ਮਹਾਰਾਜ ਦਾ ਮੰਦਰ ਲੱਭਦਾ ਫਿਰਦਾ ਹੈ। ਹੁਣ ਲੱਭੇ ਮੰਦਰ, ਨਾਂ ਬੜਾ ਸੁਣਿਆ, ਕੋਈ ਪਤਾ ਹੀ ਨਾ ਲੱਗੇ ਵੀ ਕਿੱਥੇ ਮੰਦਰ। ਸੁਣਿਓ, ਇੱਕ ਐਂ ਦਰਵੇਸ਼ ਤੁਰਿਆ ਜਾਂਦਾ ਹੈ, ਸਾਧੂ ਨੂੰ ਪੁੱਛਦਾ ਹੈ, ਕਹਿੰਦਾ ਮਹਾਤਮਾ ਜੀ ਮੈਨੂੰ ਐਂ ਲੱਗਦਾ ਹੈ ਜਿਵੇਂ ਤੁਸੀਂ ਕਿਸੇ ਨੂੰ ਲੱਭਦੇ ਹੋਵੋ, ਕਿੱਥੋਂ ਆਏ ਹੋ? ਮਹਾਤਮਾ ਕਹਿੰਦਾ ਮੈਂ ਹਰਿਦੁਆਰ ਜਾਣਾ ਹੈ ਇਸ਼ਨਾਨ ਕਰਨ, ਕਾਂਸ਼ੀ ਇਹੀ ਹੈ? ਕਹਿੰਦਾ ਇਹੀ ਹੈ ਜੀ। ਰਵਿਦਾਸ ਮਹਾਰਾਜ ਇੱਥੇ ਰਹਿੰਦੇ ਨੇ? ਸਾਧੂ ਪੁੱਛਦਾ ਹੈ, ਮਹਾਰਾਜ ਰਵਿਦਾਸ ਜੀ ਇੱਥੇ ਹੀ ਰਹਿੰਦੇ ਨੇ? ਕਹਿੰਦੇ ਜੀ ਇੱਥੇ ਹੀ ਰਹਿੰਦੇ ਨੇ। ਅੱਛਾ। ਉਹ ਸਾਧੂ ਪੁੱਛਦਾ ਹੈ, ਕਹਿੰਦਾ ਦਰਵੇਸ਼ਾ ਮੈਨੂੰ ਐਂ ਦੱਸ ਵੀ ਰਹਿੰਦੇ ਕਿੱਥੇ ਨੇ, ਉਹਨਾਂ ਦਾ ਕੋਈ ਮੰਦਰ, ਕੋਈ ਆਸ਼ਰਮ, ਕੋਈ ਵਿਦਿਆਲਾ? ਉਹ ਦਰਵੇਸ਼ ਪਤਾ ਕੀ ਕਹਿੰਦਾ ਹੈ? ਕਹਿੰਦਾ ਮਹਾਪੁਰਸ਼ੋ, ਜਿਸ ਸਤਿਗੁਰੂ ਰਵਿਦਾਸ ਦੇ ਤੁਸੀਂ ਦਰਸ਼ਨ ਕਰਨ ਆਏ ਹੋ ਨਾ, ਨਾ ਤਾਂ ਕੋਈ ਉਹਦੀ ਉੱਚੀ ਇਮਾਰਤ, ਨਾ ਕੋਈ ਉਹਦਾ ਮੰਦਰ, ਨਾ ਕੋਈ ਉਹਦਾ ਮਹਿਲ, ਨਾ ਕੋਈ ਉਹਦਾ ਆਸ਼ਰਮ। ਉਹ ਕਹਿੰਦਾ ਏਡਾ ਵੱਡਾ ਨਾਮ, ਮੰਦਰ ਨਹੀਂ, ਮਸਜਿਦ ਨਹੀਂ, ਉਹਨਾਂ ਦਾ ਕੋਈ ਮਹਿਲ ਨਹੀਂ, ਰਹਿੰਦੇ ਕਿੱਥੇ ਨੇ, ਟਿਕਾਣਾ ਕਿੱਥੇ ਉਹਨਾਂ ਦਾ? ਹੱਥ ਜੋੜ ਕੇ ਪਤਾ ਕੀ ਕਹਿੰਦਾ ਉਹ ਦਰਵੇਸ਼? ਕਹਿੰਦਾ ਮਹਾਰਾਜ ਉਹ ਸਾਹਮਣੇ ਚਲੇ ਜਾਓ, ਅੱਗੇ ਜਾ ਕੇ ਮਹਾਰਾਜ ਦੀ ਕੁਟੀਆ ਹੈ। ਕਹਿੰਦਾ ਅੱਛਾ, ਰਵਿਦਾਸ ਮਹਾਰਾਜ ਕੁਟੀਆ 'ਚ ਰਹਿੰਦੇ ਨੇ? ਕਹਿੰਦਾ ਹਾਂ। ਕੁਟੀਆ ਵਧੀਆ ਬਣਾਈ ਹੋਏਗੀ? ਕਹਿੰਦੇ ਨਾ ਨਾ, ਮਿੱਟੀ ਦੀਆਂ ਕੰਧਾਂ ਨੇ ਤੇ ਕਾਨਿਆਂ ਦੀ ਛੱਤ ਪਾਈ ਉੱਤੇ। ਇਹ ਜੀਵਨ।
ਤੁਸੀਂ ਵੇਖੋ ਐਡੀ ਵੱਡੀ ਅਵਸਥਾ। ਸਾਧੂ ਕਹਿੰਦਾ ਹੈ ਕਿ ਨਾ ਚੱਲ ਜਾ ਕੇ ਵੇਖਣਾ। ਚਲਿਆ ਗਿਆ। ਐਂ ਜਦੋਂ ਮਹਾਰਾਜ ਰਵਿਦਾਸ ਜੀ ਦੀ ਛੱਪਰੀ ਦੇ ਅੱਗੇ ਖੜ ਗਿਆ ਨਾ, ਉੱਚੀ ਦੇਣੇ ਆਵਾਜ਼ ਲਾਈ। ਉਹ ਆਵਾਜ਼ ਕੀ ਸੀ? ਕਹਿੰਦਾ ਆਦੇਸ਼। ਐਂ ਬੋਲਿਆ ਆਦੇਸ਼। ਸਤਿਗੁਰੂ ਰਵਿਦਾਸ ਮਹਾਰਾਜ ਦੇ ਸੁਨਹਿਰੀ ਭਵਰੇ ਕੇਸ ਪਿੱਛੇ ਨੂੰ ਛੱਡੇ, ਐਂ ਬਸਤਰ ਲਿਆ, ਹੱਥ ਜੋੜੇ, ਬਾਹਰ ਆ ਗਏ। ਸਾਧੂ ਨੇ ਅਲਖ ਜਗਾਈ, ਮਹਾਰਾਜ ਰਵਿਦਾਸ ਜੀ ਬਾਹਰ ਆ ਗਏ। ਹਾਂਜੀ ਆਦੇਸ਼। ਹੱਥ ਜੋੜ ਕੇ ਕਹਿੰਦੇ ਮਹਾਪੁਰਸ਼ੋ ਰਵਿਦਾਸ ਜੀ, ਮਹਾਪੁਰਸ਼ੋ ਮੇਰੇ ਧੰਨ ਭਾਗ, ਮੈਨੂੰ ਨਾ ਤੀ ਨਾ ਚੀਜ਼ ਨੂੰ ਤੁਹਾਡੇ ਘਰ ਬੈਠੇ ਦਰਸ਼ਨ ਹੋ ਗਏ, ਮੈਨੂੰ ਦਰਸ਼ਨ ਦੇਣ ਆਏ ਹੋ। ਜਦੋਂ ਇੰਨੀ ਮਿੱਠੀ ਬੋਲੀ ਬੋਲੀ ਨਾ, ਸੁਣਿਓ, ਬੋਲਦੇ ਤਾਂ ਅਸੀਂ ਵੀ ਹਾਂ, ਸਾਡੇ ਮੂੰਹਾਂ ਚੋਂ ਕੜੱਤਣ ਨਿਕਲਦੀ ਜਦੋਂ ਬੋਲਦੇ ਹਾਂ। ਜਦੋਂ ਮਹਾਰਾਜ ਰਵਿਦਾਸ ਬੋਲੇ ਮੈਨੂੰ ਦਰਸ਼ਨ ਦੇਣ ਆ ਗਏ, ਮੇਰੇ ਧੰਨ ਭਾਗ, ਆਜੋ ਜੀ ਅੰਦਰ ਬਹਿ ਜਾਓ। ਉਹ ਸਾਧੂ ਹੱਕਾ ਬੱਕਾ ਰਹਿ ਗਿਆ। ਕਹਿੰਦਾ ਜੋੜੇ ਗੰਢਦਾ ਹੈ, ਚਮੜੇ ਦਾ ਕੰਮ ਕਰਦਾ ਹੈ, ਛੱਤ ਤੇ ਕਾਨੇ, ਮਿੱਟੀ ਦੀ ਝੋਪੜੀ, ਐਡੇ ਐਡੇ ਵੱਡੇ ਰਾਜੇ ਇਹਦੇ ਸ਼ਰਧਾਲੂ, ਰਾਣੀਆਂ ਇਹਦੀਆਂ ਸ਼ਰਧਾਲੂ। ਮਹਾਰਾਜ ਰਵਿਦਾਸ ਇੰਨੀ ਇੰਨੀ ਸਾਦੀ ਜ਼ਿੰਦਗੀ, ਨਾ ਕੋਈ ਮੰਦਰ ਨਾ ਕੋਈ ਆਸ਼ਰਮ। ਸੁਣਿਓ, ਮਹਾਤਮਾ ਕਹਿੰਦਾ ਉਹ ਕਹਿੰਦਾ ਬਾਬਾ ਜੀ, ਉਹ ਮਹਾਰਾਜ ਰਵਿਦਾਸ ਜੀ, ਆ ਮੇਰਾ ਜੋੜਾ ਗੰਢ ਦਿਓ। ਸੁਣਿਓ, ਮੇਰਾ ਜੋੜਾ ਗੰਢ ਦਿਓ ਜੀ। ਐਂ ਫੜ ਕੇ ਜਦੋਂ ਜੋੜਾ ਗੰਢਣ ਲੱਗੇ ਨਾ ਬੜੇ ਪਿਆਰ ਨਾਲ, ਮਹਾਰਾਜ ਰਵਿਦਾਸ ਜੀ ਕਹਿੰਦੇ ਧੰਨ ਭਾਗ ਮੇਰੇ, ਤੁਹਾਡੇ ਵਰਗੇ ਸਾਧੂਆਂ ਦੇ ਜੋੜੇ ਗੰਢਣ ਦੀ ਮੈਨੂੰ ਸੇਵਾ ਮਿਲ ਗਈ। ਇੰਨਾ ਖੁਸ਼ ਹੋਇਆ ਸਾਧੂ, ਉਹ ਕਹਿੰਦਾ ਮਹਾਰਾਜ ਐਡੀ ਨਿਮਰਤਾ, ਇੰਨਾ ਪਿਆਰ ਮੈਂ ਅੱਜ ਤੱਕ ਕਿਸੇ ਮਹਾਤਮਾ 'ਚ ਨਹੀਂ ਵੇਖਿਆ। ਸੁਣਿਓ, ਸਾਧੂ ਨੇ ਜੋੜੇ ਗੰਢਾਏ। ਜੋੜੇ ਕਾਹਦੇ ਗੰਢਾਏ? ਜਿੱਦਾਂ ਜਿੱਦਾਂ ਜੋੜਾ ਗੰਢਦੇ ਨੇ ਮਹਾਤਮਾ ਦੇ ਦਿਲ 'ਚ ਉਤਰੀ ਜਾਂਦੇ ਨੇ। ਦਿਲ 'ਚ, ਧਿਆਨ ਦਿਓ, ਇਕਾਗਰਤਾ ਬਣਾ ਕੇ ਰੱਖੋ, ਦਿਲ 'ਚ ਉਤਰੀ ਜਾਂਦੇ ਨੇ। ਜੋੜਾ ਗੰਢਤਾ, ਸਾਧੂ ਪਤਾ ਕੀ ਕਹਿੰਦਾ? ਤੁਸੀਂ ਵੇਖਿਆ ਹੋਏਗਾ ਪਿੰਡਾਂ 'ਚ ਕਈ ਵਾਰ ਸਾਧੂ ਮੰਗਣ ਆਉਂਦੇ ਨੇ ਨਾ, ਉਹਨਾਂ ਨੇ ਇੱਕ ਝੋਲੀ ਪਾਈ ਹੁੰਦੀ ਸਾਈਡ ਤੇ, ਲੰਗੋਟੀ। ਉਹ ਨਾ ਮਹਾਤਮਾ ਨੇ ਐ ਝੋਲੀ ਝੋਲੀ ਪਾਈ ਸੀ। ਮਹਾਰਾਜ ਰਵਿਦਾਸ ਜੀ ਨੂੰ ਕਹਿੰਦਾ ਹੈ ਕਿ ਨਾ ਬਾਬਾ ਜੀ, ਉਹ ਮੈਂ ਤੁਹਾਨੂੰ ਕੁਝ ਦੇ ਕੇ ਜਾਣਾ ਹੈ। ਹੱਥ ਜੋੜ ਕੇ ਐਂ ਖੜ ਗਏ ਮਹਾਰਾਜ, ਕਹਿੰਦੇ ਦਿਓ ਜੀ।
ਆਪਣੀ ਬੋਝੇ ਚੋਂ, ਝੋਲੀ ਚੋਂ ਉਹਨੇ ਸਾਧੂ ਨੇ ਕੱਢੀ ਇੱਕ ਵੱਟੀ, ਛੋਟੀ ਜੀ ਵੱਟੀ ਕੱਢੀ। ਵੱਟੀ ਕੱਢ ਕੇ ਕਹਿੰਦਾ ਜੀ ਆਹ ਵੇਖੋ। ਹੁਣ ਮਹਾਰਾਜ ਰਵਿਦਾਸ ਜੀ ਬੰਦਗੀ ਚ ਤਾਰੀਆਂ ਲਾਉਣ ਵਾਲੇ ਮਹਾਪੁਰਸ਼, ਉਹ ਕਹਿੰਦੇ ਮਹਾਰਾਜ ਇਹ ਕੀ, ਇਹ ਕੀ? ਕਹਿੰਦੇ ਜੀ ਵੱਟੀ। ਮਹਾਰਾਜ ਰਵਿਦਾਸ ਜੀ ਕਹਿੰਦੇ ਕਿਸ ਕੰਮ ਆਉਂਦੀ ਹੈ? ਐਂ ਪੁੱਛਦੇ ਨੇ ਸਾਧੂ ਜੀ, ਮਹਾਪੁਰਸ਼ੋ ਇਹ ਵੱਟੀ ਕਿਸ ਕੰਮ ਆਉਂਦੀ ਹੈ? ਪਤਾ ਕੀ ਕਹਿੰਦੇ? ਉਹ ਮਹਾਤਮਾ ਬੋਲਦਾ, ਕਹਿੰਦਾ ਤੁਹਾਡੀਆਂ ਕਾਨੇ ਦੀਆਂ ਛੱਤਾਂ, ਤੁਹਾਡੀਆਂ ਮਿੱਟੀ ਦੀਆਂ ਕੰਧਾਂ, ਕਹਿੰਦਾ ਜਦੋਂ ਮੈਂ ਮੁੜ ਕੇ ਆਵਾਂਗਾ ਨਾ, ਨਾ ਇਹ ਕਾਨੇ ਰਹਿਣਗੇ ਤੇ ਨਾ ਮਿੱਟੀ ਦੀਆਂ ਕੰਧਾਂ। ਮਹਾਰਾਜ ਕਹਿੰਦੇ ਐਸਾ ਕੀ ਇਹਦੇ ਚ? ਕਹਿੰਦਾ ਮਹਾਰਾਜ ਰਵਿਦਾਸ ਜੀ ਇਹ ਜਿਹੜੀ ਵੱਟੀ ਏ ਨਾ, ਇਹ ਪਾਰਸ ਦੀ ਵੱਟੀ ਏ, ਪਾਰਸ ਦੀ। ਕੀ ਹੁੰਦਾ ਇਹਦੇ ਨਾਲ, ਹੋਏਗਾ ਕੀ, ਹੁੰਦਾ ਕੀ ਏ? ਕਹਿੰਦੇ ਜੀ ਇਹਨੂੰ ਤੁਸੀਂ ਲੋਹੇ ਨਾਲ ਛੁਹਾਓ। ਸਾਧੂ ਦੱਸਦਾ ਹੈ ਇਹ ਵੱਟੀ ਨੂੰ ਲੋਹੇ ਨਾਲ ਛੁਹਾਓ, ਲੋਹਾ ਸੋਨਾ ਬਣ ਜਾਂਦਾ ਹੈ, ਜੋ ਮੰਗੋਗੇ ਬਣ ਜਾਏਗਾ। ਮਹਾਰਾਜ ਰਵਿਦਾਸ ਜੀ ਹੱਥ ਜੋੜ ਲਏ, ਕਹਿੰਦੇ ਉਹ ਉੱਥੇ ਰੱਖ ਦੋ, ਉੱਤੇ ਰੱਖ ਦੋ। ਪਰਛੱਤੀ ਹੁੰਦੀ ਨਾ ਇੱਕ ਘਰਾਂ 'ਚ ਆਪਣੇ ਕਾਨਸ, ਕਹਿੰਦੇ ਉੱਤੇ ਰੱਖ ਦੋ। ਉਹਨੇ ਐਂ ਉੱਤੇ ਰੱਖਤੀ। ਸਾਧ ਸੰਗਤ ਜੀ ਉਹ ਸਾਧੂ ਕਹਿੰਦਾ ਮਹਾਰਾਜ ਇਹ ਮੈਂ ਰੱਖ ਚੱਲਿਆ, ਵਰਤ ਲਿਓ, ਜਦੋਂ ਮੈਂ ਮੁੜਦਾ ਹੋਇਆ ਆਵਾਂਗਾ ਨਾਲੇ ਮੈਂ ਵੱਟੀ ਲੈ ਜਾਊ, ਨਾਲੇ ਤੁਹਾਡੇ ਦਰਸ਼ਨ ਕਰ ਜੂ। ਮਹਾਰਾਜ ਕਹਿੰਦੇ ਸੱਤ ਬਚਨ। ਸੁਣਿਆ, ਸਾਧੂ ਜੋੜਾ ਗੰਢਾ ਕੇ ਚਲਿਆ ਗਿਆ। ਜੋੜਾ ਗੰਢਾ ਕੇ ਚਲਿਆ ਗਿਆ। ਜਾਂਦਾ ਜਾਂਦਾ ਇੱਕ ਗੱਲ ਬੋਲਦਾ ਜਾਂਦਾ ਹੈ। ਕੀ ਬੋਲਿਆ ਸੀ ਉਹਨੇ? ਕਹਿੰਦਾ ਜਦੋਂ ਮਹਾਰਾਜ ਰਵਿਦਾਸ ਜੀ ਬੋਲਦੇ ਨੇ, ਪਿਆਰ ਵਿੱਚ ਭਿੱਜ ਕੇ ਬਚਨ ਕਰਦੇ ਨੇ, ਕਹਿੰਦਾ ਐ ਲੱਗਦਾ ਹੈ ਜਿਵੇਂ ਪਰਮੇਸ਼ਰ ਉਹਨਾਂ ਦੀ ਰਸਨਾ ਤੇ ਬਹਿ ਕੇ ਆਪ ਬੋਲਦਾ। ਫੁੱਲ ਕਿਰਦੇ ਨੇ, ਕਿਰਨ ਵੀ ਕਿਉਂ ਨਾ। ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ। ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨੀ ਬੋਲਦਾ,
ਸਾਧੂ ਦੀ ਬੰਦਗੀ ਬੋਲੇ।
ਵਾਹ ਵਾਹ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ,
ਸਾਧੂ ਦੀ ਬੰਦਗੀ ਬੋਲੇ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ, ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਵਾਹ ਵਾਹ ਵਾਹ।
ਸਾਧੂ ਨੀ ਬੋਲਦਾ, ਸਾਧੂ ਦੀ ਬੰਦਗੀ ਬੋਲੇ।
ਜਦੋਂ ਮਹਾਰਾਜ ਰਵਿਦਾਸ ਬੋਲਦੇ ਨੇ, ਐਂ ਲੱਗਦਾ ਜਿਵੇਂ ਪਰਮੇਸ਼ਰ ਬੋਲਦਾ। ਸੁਣਿਓ, ਉਹ ਜਿਹੜਾ ਮਹਾਤਮਾ ਸੀ ਹਰਿਦੁਆਰ ਚਲਿਆ ਗਿਆ। ਮਹਾਰਾਜ ਦਾ ਉਹੀ ਕੰਮ, ਉਹ ਇਸ਼ਨਾਨ ਕਰਦਾ ਹੈ, ਮਹਾਰਾਜ ਲੋਕਾਂ ਦੇ ਜੋੜੇ ਗੰਢਦੇ ਤੇ ਦਿਲ ਗੰਢੀ ਜਾਂਦੇ ਨੇ। ਤੇ ਆਂਦੇ ਹੋ ਇੱਕ ਮਹੀਨਾ ਲੰਘ ਗਿਆ, ਦੋ ਮਹੀਨੇ ਲੰਘ ਗਏ, ਤਿੰਨ ਮਹੀਨੇ ਲੰਘ ਗਏ। ਕਹਿੰਦੇ ਉਹ ਜਿਹੜਾ ਸਾਧੂ ਵੱਟੀ ਦੇ ਗਿਆ ਸੀ ਘੁੰਮਦਾ ਫਿਰਦਾ ਹੈ, ਦਰਸ਼ਨ ਮੇਲਾ ਕਰਦਾ ਫਿਰਦਾ ਹੈ। ਕਹਿੰਦੇ ਤਿੰਨ ਮਹੀਨਿਆਂ ਬਾਅਦ ਵਾਪਸ ਆ ਗਿਆ। ਸੁਣਿਓ, ਤਿੰਨ ਮਹੀਨਿਆਂ ਬਾਅਦ ਉਹ ਕਹਿੰਦਾ ਹੈ, ਕਹਿੰਦਾ ਵਾਪਸ ਚੱਲੀਏ ਘਰ ਨੂੰ, ਜਾਂਦੇ ਜਾਂਦੇ ਨਾਲੇ ਰਵਿਦਾਸ ਜੀ ਨੂੰ ਮਿਲ ਚੱਲਦੇ ਆ। ਤੇ ਆਂਦੇ ਹੋ ਨਾਲੇ ਰਵਿਦਾਸ ਜੀ ਨੂੰ ਮਿਲ ਚੱਲਦੇ ਆ। ਕਹਿੰਦਾ ਨਾਲੇ ਘਰ ਦੇ ਖੁਸ਼ ਹੋਣਗੇ, ਨਾਲੇ ਰਵਿਦਾਸ ਖੁਸ਼ ਹੋਏਗਾ। ਕਿਸ ਗੱਲੋਂ? ਕਹਿੰਦਾ ਏਡੀ ਵੱਡੀ ਵੱਟੀ ਜੋ ਦੇ ਗਿਆ ਸੀ, ਹੁਣ ਝੋਪੜੀ ਥੋੜਾ ਰਹੀ ਹੋਏਗੀ, ਅੰਬਾਰ ਲੱਗੇ ਹੋਣਗੇ ਮਾਇਆ ਦੇ, ਮੰਦਰ ਬਣੇ ਹੋਣਗੇ, ਸ਼ਾਬਾਸ਼ ਦੇਣਗੇ। ਸੁਣਿਓ, ਤਿੰਨ ਮਹੀਨਿਆਂ ਬਾਅਦ ਜਦੋਂ ਉਹ ਮਹਾਤਮਾ ਵਾਪਸ ਆਇਆ, ਜਦੋਂ ਕਾਂਸ਼ੀ ਦੀ ਧਰਤੀ ਤੇ ਆਇਆ, ਜਿੱਥੇ ਮਹਾਰਾਜ ਦੀ ਛੱਪਰੀ ਸੀ ਨਾ, ਮਿੱਟੀ ਦੀਆਂ ਕੰਧਾਂ, ਕਾਨਿਆਂ ਕਾਨਿਆਂ ਦੀ ਛੱਤ, ਉਹ ਅੱਗੇ ਆ ਕੇ ਖੜ ਗਿਆ। ਜਦੋਂ ਉਹਨੇ ਵੇਖਿਆ ਕੀ ਤੱਕਦਾ ਹੈ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹ ਕਹਿੰਦਾ ਆ ਕੀ ਐਡੀ ਵੱਡੀ ਚੀਜ਼ ਇਹਨਾਂ ਨੂੰ ਦੇ ਗਿਆ ਮੈਂ। ਮੈਂ ਤਾਂ ਇਹ ਸੋਚਿਆ ਸੀ ਬੜੇ ਵੱਡੇ ਮੰਦਰ ਹੋਣਗੇ, ਬੜਾ ਵੱਡਾ ਆਸ਼ਰਮ ਹੋਏਗਾ, ਮੈਂ ਤਾਂ ਇਹ ਸੋਚਿਆ ਸੀ। ਨਾ ਇਹਨਾਂ ਦੀਆਂ ਕਹਿੰਦਾ ਮਿੱਟੀ ਦੀਆਂ ਕੰਧਾਂ ਬਦਲੀਆਂ, ਨਾ ਇਹਨਾਂ ਦੇ ਕਾਨੇ ਬਦਲੇ, ਇਹਨਾਂ ਦਾ ਕੁਝ ਵੀ ਨਹੀਂ ਬਦਲਿਆ। ਤੇ ਆਂਦੇ ਹੋ ਕਹਿੰਦੇ ਉਸ ਵੇਲੇ ਸੁਣਿਓ, ਉਸ ਵੇਲੇ ਇੱਧਰ ਧਿਆਨ ਰੱਖੋ, ਉਸ ਵੇਲੇ ਐ ਅੱਗੇ ਖੜਾ ਸੋਚੀ ਜਾਂਦਾ ਹੈ, ਕਹਿੰਦਾ ਨਾ ਮਿੱਟੀ ਦੀਆਂ ਕੰਧਾਂ ਨਾ ਕਾਨੇ ਬਦਲੇ। ਅੱਗੇ ਖੜ ਕੇ ਕਹਿੰਦਾ ਆਦੇਸ਼। ਮਹਾਰਾਜ ਫੇਰ ਆ ਗਏ, ਜਾਂਦੇ ਹੋ, ਫੇਰ ਆ ਗਏ ਮਹਾਰਾਜ ਹੱਥ ਜੋੜ ਕੇ। ਮਹਾਰਾਜ ਰਵਿਦਾਸ ਜੀ ਕਹਿੰਦੇ ਮਹਾਤਮਾ ਜੀ ਆ ਗਏ? ਕਹਿੰਦੇ ਆ ਗਏ, ਆ ਜਾਓ ਅੰਦਰ ਆ ਜਾਓ। ਜਲ ਪਾਣੀ ਛਕਾਇਆ, ਪਿਆਰ ਕੀਤਾ, ਕੋਲ ਬਹਾ ਲਿਆ। ਸੁਣਿਓ, ਕਹਿੰਦਾ ਮਹਾਰਾਜ ਜੀ ਇੱਕ ਗੱਲ ਦੱਸੋ। ਮਹਾਰਾਜ ਕਹਿੰਦੇ ਪੁੱਛੋ। ਕਹਿੰਦਾ ਜਿੱਦਣ ਮੈਂ ਇੱਥੋਂ ਗਿਆ ਸੀ, ਜਿੱਦਣ ਮੈਂ ਇੱਥੋਂ ਗਿਆ ਸੀ, ਮੈਂ ਤੁਹਾਨੂੰ ਇੱਕ ਵੱਟੀ ਦੇ ਗਿਆ ਸੀ ਪਾਰਸ ਦੀ, ਇੱਕ ਪਾਰਸ ਦੀ ਮੈਂ ਵੱਟੀ ਦੇ ਗਿਆ ਸੀ। ਕਹਿੰਦਾ ਮਹਾਰਾਜ ਜੀ ਮੈਨੂੰ ਤਾਂ ਇਹ ਸੀ ਮੇਰੇ ਆਉਣ ਤੱਕ ਤੁਹਾਡੇ ਮੰਦਰ ਬਣੇ ਹੋਣਗੇ, ਤੁਹਾਡਾ ਆਸ਼ਰਮ ਬਣਿਆ ਹੋਏਗਾ, ਤੁਸੀਂ ਤਾਂ ਛੱਤ ਹੀ ਨਹੀਂ ਬਦਲੀ, ਕੁਟੀਆ ਨਹੀਂ ਬਦਲੀ। ਮਹਾਰਾਜ ਰਵਿਦਾਸ ਜੀ ਪਤਾ ਕੀ ਕਹਿੰਦੇ? ਕਹਿੰਦੇ ਵੱਟੀ ਕਿੱਥੇ ਰੱਖ ਗਏ ਸੀ? ਇਹ ਹੁੰਦੀ ਬੰਦਗੀ ਨਿਸ਼ਾਨੀ। ਵੱਟੀ ਕਿੱਥੇ ਰੱਖ ਗਏ ਸੀ ਤੁਸੀਂ? ਕਹਿੰਦੇ ਜੀ ਉਹ ਕਾਨਸ ਤੇ। ਕਹਿੰਦੇ ਵੇਖੋ, ਸਾਧੂ ਉੱਠ ਕੇ ਵੱਟੀ ਵੇਖ।